ਤੇ ਗੁਰਦੁਆਰਾ ਸਾਹਿਬ ਦਾ ਸਟਰਕਚਰ ਦੇਖਣ ਤੋਂ ਲੱਗਦਾ ਹੈ ਕਿ ਬੜੀਆਂ ਰੀਝਾਂ ਨਾਲ ਤੇ ਚਾਵਾਂ ਨਾਲ ਇਹਨੂੰ ਬਣਾਇਆ ਗਿਆ ਹੋਏਗਾ, ਪਰ ਬਣਾਉਣ ਵਾਲਿਆਂ ਨੂੰ ਕੀ ਪਤਾ ਸੀ ਕਿ ਕਿਵੇਂ ਉਹਨਾਂ ਦਾ ਇਹ ਧਾਰਮਿਕ ਸਥਾਨ ਆਪਣੇ ਹੀ ਪਿਆਰਿਆਂ ਤੋਂ ਵਿਛੜ ਜਾਏਗਾ। ਤੇ ਜਿਨ੍ਹਾਂ ਨੇ ਇਹ ਬਣਾਇਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਕਿਸ ਤਰ੍ਹਾਂ ਇਹ ਵੰਡ ਦੀਆਂ ਅੱਗਾਂ ਭੜਕਣਗੀਆਂ ਤੇ ਉਹਨਾਂ ਨੂੰ ਇੱਥੋਂ ਉੱਜੜ ਕੇ ਜਾਣਾ ਪਏਗਾ। ਇਹਦਾ ਇੰਨਾ ਕੁ ਹਿੱਸਾ ਵੀ ਸ਼ਾਇਦ ਤਾਂ ਹੀ ਬਚਿਆ ਹੈ ਕਿ ਇਹ ਆਪਣੇ ਪਿਆਰਿਆਂ ਦੀ ਉਡੀਕ ਕਰਦਾ ਹੋਏ। ਤੇ ਅਗਰ ਇੱਥੇ ਤੁਸੀਂ ਪੜ੍ਹੋ ਤੇ ਇੱਥੇ ਦੇਖੋ ਲਿਖਿਆ ਹੈ ਇੱਕ ਓੰਕਾਰ। ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਚੈਨਲ ਰਾਹੀਂ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦੀ ਤਹਿਸੀਲ ਦੀਪਾਲਪੁਰ ਦਾ ਇੱਕ ਛੋਟਾ ਜਿਹਾ ਪਿੰਡ ਹੈ ਪੀਰ ਗੋਧਾ। ਤੇ ਪੀਰ ਗੋਧਾ ਦੇ ਪਿੰਡ ਦੇ ਅੰਦਰ ਹੀ ਇੱਕ ਗੁਰਦੁਆਰਾ ਸਾਹਿਬ ਖੜ੍ਹਾ ਹੈ, ਜੋ ਕਿ ਕਾਫੀ ਖਸਤਾ ਹਾਲਤ 'ਚ ਹੈ। ਆਓ ਤੁਹਾਨੂੰ ਦਿਖਾਨੇ ਆਂ ਇਹ ਗੁਰਦੁਆਰਾ ਸਾਹਿਬ। ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਤੇ ਇਹ ਪਿੰਡ ਵੀ ਵਿਖਾਵਾਂਗੇ। ਇਹ ਪਿੰਡ ਬਹੁਤ ਹੀ ਛੋਟਾ ਪਿੰਡ ਹੈ। ਇਸ ਪਿੰਡ ਦੇ ਵਿੱਚ ਇੰਟਰ ਹੁੰਦਿਆਂ ਹੀ ਸਭ ਤੋਂ ਪਹਿਲੇ ਸਾਨੂੰ ਇੱਕ ਗੌਰਮਿੰਟ ਸਕੂਲ ਵੇਖਣ ਨੂੰ ਮਿਲਦਾ ਹੈ, ਜਿਹੜਾ ਬਣਿਆ ਤਾਂ ਸਹੀ ਲੇਕਿਨ ਚੱਲਿਆ ਨਹੀਂ। ਇਹ ਸਕੂਲ ਬਣਨ ਤੋਂ ਕੁਛ ਅਰਸਾ ਬਾਅਦ ਹੀ ਬੰਦ ਹੋ ਗਿਆ, ਕਿਉਂਕਿ ਇਸ ਪਿੰਡ ਦੇ ਬੱਚੇ ਬਹੁਤ ਥੋੜ੍ਹੇ ਸੀ ਤੇ ਉਹ ਦੂਸਰੇ ਪਿੰਡਾਂ 'ਚ ਪੜ੍ਹਨ ਜਾਣ ਲੱਗ ਗਏ। ਤੇ ਇਹ ਪਿੰਡ ਜ਼ਿਲ੍ਹਾ ਪਾਕਪਤਨ, ਓਕਾੜਾ, ਦੀਪਾਲਪੁਰ, ਹਵੇਲੀ ਲੱਖਾ, ਇਹਨਾਂ ਸਾਰੀਆਂ ਜਗ੍ਹਾ ਤੋਂ ਸਭ ਤੋਂ ਛੋਟਾ ਪਿੰਡ ਮੰਨਿਆ ਜਾਂਦਾ ਹੈ। ਇਸ ਪਿੰਡ ਵਿੱਚ 20 ਤੋਂ 25 ਹੀ ਘਰ ਨੇ। ਇਹ ਤੁਸੀਂ ਦੇਖ ਰਹੇ ਜੇ, ਅਸੀਂ ਜਾ ਰਹੇ ਹਾਂ, ਇੱਥੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੇ ਹੱਥ ਮੁੜਾਂਗੇ, ਉਸ ਤੋਂ ਬਾਅਦ ਫਿਰ ਉਹੀ ਗਲੀ ਸਾਨੂੰ ਖੱਬੇ ਹੱਥ ਮੁੜ ਕੇ ਤੇ ਇੱਥੇ ਹੀ ਵਾਪਸ ਲੈ ਆਂਦੀ ਹੈ। ਇਹ ਪਿੰਡ ਬਸ ਇੰਨਾ ਜਿਹਾ ਹੀ ਹੈ। ਇਹ ਵੀ ਕਿਹਾ ਜਾਂਦਾ ਹੈ, ਇਹ ਪਿੰਡ ਦੇ ਮਸ਼ਹੂਰ ਹੋਣ ਦੀ ਜਿਹੜੀ ਵਜ੍ਹਾ ਹੈ, ਉਹ ਹੈ ਪੀਰ ਗੋਧਾ। ਪੀਰ ਗੋਧਾ ਜਿਹੜੇ ਨੇ, ਇਹ ਬਜ਼ੁਰਗਾਂ ਨੂੰ ਅਕਬਰ ਬਾਦਸ਼ਾਹ ਚੜ੍ਹਦੇ ਪੰਜਾਬ ਤੋਂ ਹੀ ਖੁਦ ਲੈ ਕੇ ਆਏ ਸੀ ਤੇ ਆ ਕੇ ਉਹਨਾਂ ਨੂੰ ਇੱਥੇ ਵਸਾਇਆ। ਤੇ ਅੱਜ ਵੀ ਇੱਥੇ ਉਹਨਾਂ ਦੀ ਹੀ ਫੈਮਿਲੀ ਦੇ ਮੈਂਬਰ ਰਹਿੰਦੇ ਨੇ। ਬਾਕੀ ਕੁਛ ਹੀ ਲੋਕ ਨੇ ਜਿਹੜੇ ਕੰਮ ਕੁਮ ਕਰਨ ਵਾਲੇ ਉਹਨਾਂ ਦੇ ਆਪਣੇ ਨੇ। ਤੇ ਹੁਣ ਅਸੀਂ ਤੁਹਾਨੂੰ ਇਹ ਪਿੰਡ ਵਿਖਾ ਰਹੇ ਹਾਂ। ਇਸ ਤੋਂ ਬਾਅਦ ਅਸੀਂ ਇਸੇ ਹੀ ਪਿੰਡ ਦਾ ਜਿਹੜਾ ਦਰਬਾਰ ਤੁਹਾਨੂੰ ਨਜ਼ਰ ਆ ਰਿਹਾ ਹੈ, ਇਹੀ ਇਸ ਪਿੰਡ ਦੇ ਨਾਮ ਤੇ ਹੈ ਪੀਰ ਗੋਧਾ। ਇਹ ਦਰਬਾਰ ਤੁਹਾਨੂੰ ਵਿਖਾਨੇ ਆਂ। ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਦਰਬਾਰ ਦੀ ਬੈਕ ਸਾਈਡ ਤੇ ਆਂਦਾ ਹੈ, ਜਿਹਨੂੰ ਕਿ ਐਸ ਸਾਈਡ ਤੋਂ ਪੀਰ ਗੋਧਾ ਤੇ ਪਿਛਲੀ ਸਾਈਡ ਤੋਂ ਲੱਗਦਾ ਹੈ ਪਿੰਡ ਤੁੱਲਾ ਕੰਬੋਹ। ਆਓ ਤੁਹਾਨੂੰ ਇਹ ਦਰਬਾਰ ਅੰਦਰੋਂ ਵੀ ਚੈੱਕ ਕਰਵਾਨੇ ਆਂ, ਉਸ ਤੋਂ ਬਾਅਦ ਤੁਹਾਨੂੰ ਲੈ ਕੇ ਜਾਂਦੇ ਆਂ ਗੁਰਦੁਆਰਾ ਸਾਹਿਬ ਵਾਲੀ ਸਾਈਡ ਤੇ।
ਇਹ ਹੈ ਜੀ ਗੁਰਦੁਆਰਾ ਸਾਹਿਬ ਜਿਹੜਾ ਤੁਸੀਂ ਦੇਖ ਰਹੇ ਜੇ। ਤੁਹਾਨੂੰ ਹੋਰ ਨੇੜੇ ਲੈ ਕੇ ਜਾਂਦੇ ਆਂ ਇਹਦੇ ਤੇ ਦਰਸ਼ਨ ਕਰਵਾਨੇ ਆਂ। ਆਓ ਚੱਲੀਏ। ਇਹ ਹੈ ਜੀ ਹੁਣ ਗੁਰਦੁਆਰਾ ਸਾਹਿਬ ਦੀ ਉਹ ਸਾਈਡ ਜਿਹੜੀ ਕਿ ਆਂਦੀ ਹੈ ਪਿੰਡ ਪੀਰ ਗੋਧਾ ਵਾਲੀ ਸਾਈਡ ਤੇ। ਤੇ ਜਿਹੜੀ ਇਹਦੀ ਬੈਕ ਸਾਈਡ ਹੈ, ਪਿਛਲੀ ਸਾਈਡ, ਜਿੱਥੇ ਤੁਹਾਨੂੰ ਬਰਾਂਡਾ, ਥੋੜ੍ਹਾ ਜਿਹਾ ਬਰਾਂਡੇ ਦਾ ਹਿੱਸਾ ਨਜ਼ਰ ਆ ਰਿਹਾ ਹੈ, ਉਹ ਆਂਦੀ ਹੈ ਤੁੱਲਾ ਕੰਬੋਹ ਵਾਲੀ ਸਾਈਡ ਤੇ। ਤੇ ਅਗਰ ਇੱਥੇ ਤੁਸੀਂ ਪੜ੍ਹੋ ਤੇ ਇੱਥੇ ਦੇਖੋ ਲਿਖਿਆ ਹੈ ਇੱਕ ਓੰਕਾਰ। ਤੇ ਇਹ ਗੁਰਦੁਆਰਾ ਸਾਹਿਬ ਇਸ ਟਾਈਮ ਕੱਲਾ ਹੀ ਵਾਹੀ ਦੀ ਜ਼ਮੀਨ 'ਚ ਖੜ੍ਹਾ ਹੈ ਤੇ ਇਹਦੇ ਆਲੇ ਦੁਆਲੇ ਕੋਈ ਰਿਹਾਇਸ਼ ਦਾ ਕੋਈ ਘਰ ਨਹੀਂ ਹੈਗਾ। ਦੋਵੇਂ ਪਿੰਡ ਗੁਰਦੁਆਰਾ ਸਾਹਿਬ ਤੋਂ ਦੂਰ ਨੇ। ਤੇ ਗੁਰਦੁਆਰਾ ਸਾਹਿਬ ਦਾ ਸਟਰਕਚਰ ਦੇਖਣ ਤੋਂ ਲੱਗਦਾ ਹੈ ਕਿ ਬੜੀਆਂ ਰੀਝਾਂ ਨਾਲ ਤੇ ਚਾਵਾਂ ਨਾਲ ਇਹਨੂੰ ਬਣਾਇਆ ਗਿਆ ਹੋਏਗਾ, ਪਰ ਬਣਾਉਣ ਵਾਲਿਆਂ ਨੂੰ ਕੀ ਪਤਾ ਸੀ ਕਿ ਕਿਵੇਂ ਉਹਨਾਂ ਦਾ ਇਹ ਧਾਰਮਿਕ ਸਥਾਨ ਆਪਣੇ ਹੀ ਪਿਆਰਿਆਂ ਤੋਂ ਵਿਛੜ ਜਾਏਗਾ। ਵੰਡ ਦੀ ਭੜਕੀ ਅੱਗ ਦੀ ਲਪੇਟ 'ਚ ਸਾਡੇ ਘਰ ਪਰਿਵਾਰ ਤੇ ਰਿਸ਼ਤੇਦਾਰ ਹੀ ਨਹੀਂ, ਸਾਡੇ ਧਾਰਮਿਕ ਸਥਾਨ ਵੀ ਇਹਦੀ ਲਪੇਟ 'ਚ ਆਏ। ਜਿਵੇਂ ਕਿ ਤੁਸੀਂ ਦੇਖ ਰਹੇ ਜੇ, ਇਹ ਗੁਰਦੁਆਰਾ ਸਾਹਿਬ ਬਿਲਕੁਲ ਹੀ ਉਜੜ ਗਿਆ ਤੇ ਵੀਰਾਨ ਰਹਿ ਗਿਆ। ਇਹਦਾ ਇੰਨਾ ਕੁ ਹਿੱਸਾ ਵੀ ਸ਼ਾਇਦ ਤਾਂ ਹੀ ਬਚਿਆ ਹੈ ਕਿ ਇਹ ਆਪਣੇ ਪਿਆਰਿਆਂ ਦੀ ਉਡੀਕ ਕਰਦਾ ਹੋਏ। ਸਾਡਾ Jeevay Sanjha Punjab ਦਾ ਇਹ ਗੁਰਦੁਆਰਾ ਸਾਹਿਬ ਵਿਖਾਣ ਦਾ ਮਕਸਦ ਵੀ ਇਹੀ ਹੈ ਕਿ ਜਿਹੜੇ ਸਾਡੇ ਭੈਣ ਭਰਾ ਪਿੰਡ ਤੁੱਲਾ ਕੰਬੋਹ ਜਾਂ ਪੀਰ ਗੋਧਾ ਤੋਂ ਪ੍ਰਵਾਸ ਕਰਕੇ ਚੜ੍ਹਦੇ ਪੰਜਾਬ ਗਏ ਨੇ, ਉਹ ਆਪਣੇ ਪਿੰਡ ਦੀ ਇਹ ਆਖਰੀ ਨਿਸ਼ਾਨੀ ਦੇ ਦਰਸ਼ਨ ਕਰ ਸਕਣ। ਤੇ ਹੁਣ ਅਸੀਂ ਤੁਹਾਨੂੰ ਇਹ ਗੁਰਦੁਆਰਾ ਸਾਹਿਬ ਬਾਹਰੋਂ ਵਿਖਾਇਆ ਹੈ, ਅੰਦਰੋਂ ਵੀ ਇਹਨੂੰ ਵਿਖਾਨੇ ਆਂ। ਇਹ ਤੁਸੀਂ ਦੇਖੋਗੇ ਇੱਥੇ ਜ਼ਿਆਦਾਤਰ ਗੁਰਦੁਆਰਾ ਸਾਹਿਬ ਦੇ ਅੰਦਰ ਛੋਟੀ ਇੱਟ ਲੱਗੀ ਹੁੰਦੀ ਹੈ। ਜਿਹੜੇ ਵੰਡ ਤੋਂ ਕੁਛ ਅਰਸਾ ਪਹਿਲੇ ਬਣੇ, ਉਹਦੇ ਵਿੱਚ ਵੱਡੀ ਇੱਟ ਦਾ ਇਸਤੇਮਾਲ ਹੋਇਆ। ਤੇ ਤੁਸੀਂ ਇਹ ਵੇਖੋਗੇ, ਇਹ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਵੱਡੀ ਇੱਟ ਲੱਗੀ ਹੈ, ਜਿਹਦੇ ਤੋਂ ਇਹ ਲੱਗਦਾ ਹੈ ਕਿ ਇਹ ਗੁਰਦੁਆਰਾ ਸਾਹਿਬ ਪੰਜਾਬ ਦੀ ਵੰਡ ਤੋਂ ਕੁਛ ਹੀ ਅਰਸਾ ਪਹਿਲੇ ਬਣਾਇਆ ਗਿਆ। ਤੇ ਜਿਨ੍ਹਾਂ ਨੇ ਇਹ ਬਣਾਇਆ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਕਿਸ ਤਰ੍ਹਾਂ ਇਹ ਵੰਡ ਦੀਆਂ ਅੱਗਾਂ ਭੜਕਣਗੀਆਂ ਤੇ ਉਹਨਾਂ ਨੂੰ ਇੱਥੋਂ ਉੱਜੜ ਕੇ ਜਾਣਾ ਪਏਗਾ।
ਉਮੀਦ ਹੈ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਏਗੀ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।